ਹਾਜ਼ਰੀਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬਹੁਤ ਵਾਰ ਸੋਚਦਾ ਸੀ ਕਿ ਸੁਰਜੀਤ ਮੈਮ ਦੇ ਘਰ ਜਾਵਾਂਗਾ ਕਦੇ, ਉਹ ਮੈਨੂੰ ਇਨਵਾਈਟ ਕਰਨਗੇ, ਕਿਉਂਕਿ ਭੁਪਿੰਦਰ ਮਲਿਕ ਸਰ ਉਹਨਾਂ ਦੀਆਂ ਗੱਲਾਂ ਕਰਦੇ, ਪਰ ਮੈਂ ਉਹਨਾਂ ਦਾ ਹਾਸਾ ਠੱਠਾ ਤੇ ਉਹਨਾਂ ਦੀ ਜਿੰਦਾ ਦਿਲੀ ਨੂੰ ਮਾਣਿਆ। ਇਹ ਗੀਤ ਮੇਰਾ ਨਹੀਂ, ਇਹ ਤੁਹਾਡਾ ਹੀ ਗੀਤ ਹੈ। ਜੋ ਵੀ ਤੁਸੀਂ ਮੈਮ ਬਾਰੇ ਬੋਲਿਆ, ਉਹ ਮੈਂ ਸੁਣ ਰਿਹਾ ਸੀ ਤੇ ਨਾਲ ਨਾਲ ਲਿਖ ਰਿਹਾ ਸੀ ਤੇ ਤੁਹਾਡੀਆਂ ਗੱਲਾਂ ਤੁਹਾਨੂੰ ਸੁਣਾ ਰਿਹਾ ਹਾਂ। ਮੈਂ ਵਿਦਾ ਨਹੀਂ ਹੋਣਾ, ਤੁਸੀਂ ਹੱਸਣਾ ਕਦੇ ਨਹੀਂ ਰੋਣਾ, ਮੈਂ ਵਿਦਾ ਨਹੀਂ ਹੋਣਾ। ਇਹ ਸਾਹਾਂ ਦੀ ਡੋਰ ਹੈ, ਅਜੇ ਕੁਝ ਹੋਰ ਹੈ। ਇਹ ਸਾਹਾਂ ਦੀ ਡੋਰ ਹੈ, ਅਜੇ ਕੁਝ ਹੋਰ ਹੈ। ਮੈਂ ਤੁਹਾਡੀਆਂ ਅੱਖਾਂ ਤੋਂ ਜੁਦਾ ਨਹੀਂ ਹੋਣਾ, ਮੈਂ ਵਿਦਾ ਨਹੀਂ ਹੋਣਾ। ਕਿਵੇਂ ਕਹਿ ਦੇਵਾਂ ਕਿ ਸਫ਼ਰ ਮੁੱਕ ਗਿਆ, ਕਿਵੇਂ ਕਹਿ ਦੇਵਾਂ ਕਿ ਸਫ਼ਰ ਮੁੱਕ ਗਿਆ, ਕਿਵੇਂ ਕਹਿ ਦੇਵਾਂ ਕਿ ਦੀਵਾ ਬੁਝ ਗਿਆ। ਮੈਂ ਤਾਂ ਹਵਾ ਬਣ ਕੇ ਰੁਮਕਾਂਗੀ, ਮੈਂ ਤਾਂ ਤਾਰਾ ਬਣ ਕੇ ਚਮਕਾਂਗੀ। ਤੁਹਾਡੇ ਦਿਲ ਦੇ ਵਿਹੜੇ ਵਿੱਚ ਮੈਂ ਚੁੱਪਚਾਪ ਖੜੋਣਾ, ਮੈਂ ਵਿਦਾ ਨਹੀਂ ਹੋਣਾ। ਜਦੋਂ ਯਾਦ ਮੇਰੀ ਸਤਾਏਗੀ, ਜਦੋਂ ਯਾਦ ਮੇਰੀ ਸਤਾਏਗੀ, ਕੋਈ ਗੱਲ ਪੁਰਾਣੀ ਆਏਗੀ, ਮੈਂ ਮੁਸਕਾਨ ਬਣ ਕੇ ਆਵਾਂਗੀ, ਤੁਹਾਡੇ ਹੰਝੂ ਪੂੰਝ ਕੇ ਜਾਵਾਂਗੀ। ਮੈਂ ਖ਼ਵਾਬਾਂ ਦੀ ਇਸ ਬਸਤੀ ਵਿੱਚ ਗੂੜ੍ਹੀ ਨੀਂਦ ਨਹੀਂ ਸੌਣਾ, ਮੈਂ ਵਿਦਾ ਨਹੀਂ ਹੋਣਾ। ਰਿਸ਼ਤੇ ਕਦੇ ਮਰਦੇ ਨਹੀਂ, ਰਿਸ਼ਤੇ ਕਦੇ ਮਰਦੇ ਨਹੀਂ, ਸਰੀਰਾਂ ਤੋਂ ਡਰਦੇ ਨਹੀਂ। ਮੈਂ ਰੂਹ ਬਣ ਕੇ ਨਾਲ ਰਹਾਂਗੀ, ਹਰ ਗਿੱਤ ਵਿੱਚ ਤਾਲ ਰਹਾਂਗੀ। ਮੈਂ ਮਿੱਟੀ ਵਿੱਚ ਮਿਲ ਕੇ ਵੀ ਤੁਹਾਡਾ ਹੀ ਹੋਣਾ, ਮੈਂ ਜੁਦਾ ਨਹੀਂ ਹੋਣਾ। ਰੰਗਰੇਜ਼, ਤੂੰ ਨਵਾਂ ਗੀਤ ਬਣਾ ਦੇਈਂ, ਮੇਰੇ ਦਿਲ ਦੀਆਂ ਮੀਤ ਸੁਣਾ ਦੇਈਂ। ਜਦ ਤੂੰ ਗਾਵੇਂਗਾ ਤੇਰੇ ਨਾਲ ਗਾਵਾਂਗੀ, ਸਰੋਤਿਆਂ 'ਚ ਬੈਠ ਕੇ ਤਾੜੀ ਵੀ ਵਜਾਵਾਂਗੀ। ਇਰਸ਼ਾਦ ਤੇ ਫਿਰ ਵਾਹ ਵਾਹ ਹੋਵੇਗੀ, ਫਿਰ ਇਹ ਗੀਤ ਸਭ ਨੇ ਗਾਉਣਾ, ਮੈਂ ਵਿਦਾ ਨਹੀਂ ਹੋਣਾ। ਤੁਸੀਂ ਹੱਸਣਾ ਕਦੇ ਨਹੀਂ ਰੋਣਾ, ਮੈਂ ਵਿਦਾ ਨਹੀਂ ਹੋਣਾ। Thank you.
ਤੁਸੀਂ।